ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਜਿਹੜੇ ਮੇਰੇ ਵੀਰ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਣੇ ਚੈਨਲ ਤੇ ਵੀਰੇ FORD ਛੱਤੀ ਸੌ ਦੇ ਸ਼ੌਕੀਨ ਬੰਦੇ ਬਹੁਤ ਜੁੜੇ ਹੋਏ ਨੇ, ਇਸ ਕਰਕੇ FORD ਛੱਤੀ ਸੌ ਦੀ ਬਹੁਤ ਮੰਗ ਹੈ। ਕਈ ਵੀਰਾਂ ਦੀ ਇਹ ਵੀ ਮੰਗ ਹੈ ਵੀ ਆਹ ਫੋਰਡ ਅਸੀਂ ਵੇਚਿਆ ਸੀਗਾ, ਸਾਡੇ ਦਾਦੇ ਦੀ ਜਾਂ ਬਾਪੂ ਦੀ ਨਿਸ਼ਾਨੀ ਆ, ਆਪਾਂ ਲੈਣਾ ਗਾ। ਅਤੇ ਤਾਂ ਕਰਕੇ ਆਪਾਂ ਹੁਣ ਟਰੈਕਟਰ ਦਾ ਨੰਬਰ ਵੀ ਦੱਸ ਦਿਆਂਗੇ। ਬਾਕੀ ਪੂਰੀ ਵੀਡੀਓ ਦੇਖਿਓ, ਤੁਹਾਨੂੰ ਫੋਰਡ ਸਟਾਰਟ ਕਰਕੇ ਵੀ ਦਿਖਾਵਾਂਗੇ ਲਾਸਟ ਤੇ, ਤਾਂ ਕਿ ਟਰੈਕਟਰ ਦੀ ਆਵਾਜ਼ ਤੋਂ ਹਰ ਇੱਕ ਬੰਦਾ ਆਪਦਾ ਆਪਦਾ ਅੰਦਾਜ਼ਾ ਲਾ ਸਕਦਾ। ਅੱਜ ਗੱਲ ਕਰਾਂਗੇ ਵੀਰੇ ਆਹ ਫੋਰਡ ਬਾਰੇ। ਚਾਬੀ ਵੀ ਫੋਰਡ ਵਾਲੀ ਦੇਖ ਲਓ ਤੁਸੀਂ। ਇਹ ਟਰੈਕਟਰ ਸੇਲ ਵਾਸਤੇ ਆ। ਉੱਨੀ ਸੌ ਪਚਾਨਵੇਂ ਮਾਡਲ, ਉੱਨੀ ਸੌ ਪਚਾਨਵੇਂ ਮਾਡਲ FORD ਛੱਤੀ ਸੌ ਵਿਕਾਊ ਆ ਵੀਰੇ। ਐਮ ਆਰ ਐਫ ਕੰਪਨੀ ਦੇ ਚਾਰੇ ਟਾਇਰ ਨਵੇਂ, ਐਮ ਆਰ ਐਫ ਕੰਪਨੀ ਦੇ ਚਾਰੇ ਟਾਇਰ ਨਵੇਂ, ਆਲ ਓਰੀਜਨਲ, ਮਰਗਾਟ ਵਗੈਰਾ, ਸੀਟ ਵਗੈਰਾ ਦੇਖ ਸਕਦੇ ਹੋ। ਬਾਈਆਂ ਦੇ ਦੱਸਣ ਮੁਤਾਬਕ ਜਿਹੜੀ ਜਾਣਕਾਰੀ ਆਪਾਂ ਨੂੰ ਬਾਈਆਂ ਨੇ ਦੱਸੀ ਹੈਗੀ, ਦੇਖ ਸਕਦੇ ਹੋ ਤੁਸੀਂ ਪਿੱਛੋਂ ਹੁੱਕ ਵਗੈਰਾ ਸਾਰਾ ਓਰੀਜਨਲ। ਉੱਨੀ ਸੌ ਪਚਾਨਵੇਂ ਮਾਡਲ, ਪੰਜਾਬ ਦਾ ਨੰਬਰ, ਪੰਜਾਬ ਦਾ ਨੰਬਰ ਹੈ। ਜੂ ਤੇ ਡੈਕ ਵਗੈਰਾ ਜੋ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਜਿਹੜੇ ਵੀਰ ਭਰਾ ਫੋਰਡ ਖਰੀਦਣ ਦੇ ਸ਼ੌਕੀਨ ਨੇ, ਉਹ ਮਾਲਕ ਵੀਰਾਂ ਦਾ ਅਸੀਂ ਨੰਬਰ ਪਾਵਾਂਗੇ, ਉਹਦੇ 'ਤੇ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਾਰਾ ਜੈਨੂਅਨ ਟਰੈਕਟਰ ਆ ਵੀਰੇ, ਇੰਜਨ ਗੇਅਰ ਦਾ ਘੰਟੀ ਵਰਗਾ ਟਰੈਕਟਰ ਆ ਬਾਈਆਂ ਦੇ ਦੱਸਣ ਮੁਤਾਬਕ। ਬਾਕੀ ਚਲਾ ਕੇ ਬਾਕੀ ਚੈੱਕ ਕਰਕੇ ਤੇ ਹਲ ਪਾ ਕੇ ਦੇਖ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਡੰਡਾ ਡਰਾਵਲ ਜੋ ਇਹਦਾ ਸਮਾਨ ਆ ਉਹ ਨਾਲ ਮਿਲੂਗਾ। ਉੱਨੀ ਸੌ ਪਚਾਨਵੇਂ ਮਾਡਲ, ਪੰਜਾਬ ਦਾ ਨੰਬਰ ਹੈ, ਚਾਰੇ ਟਾਇਰ ਨਵੇਂ ਨੇ ਐਮ ਆਰ ਐਫ ਕੰਪਨੀ ਦੇ, ਇੰਜਨ ਗੇਅਰ ਦਾ ਜਮਾ ਓਕੇ, ਚਲਾ ਕੇ ਬਾਹ ਕੇ ਚੈੱਕ ਕਰ ਲਿਓ। ਇੱਕ ਵੀਰਾਂ ਨੂੰ ਹੋਰ ਬੇਨਤੀ ਹੈ, ਟਰੈਕਟਰ ਲੈਣ ਸਮੇਂ ਉਹਦੇ ਕਾਪੀ ਕਾਗਜ਼ ਚੈੱਕ ਕਰ ਲਿਆ ਕਰੋ। ਅੱਜ ਕੱਲ੍ਹ ਤਾਂ ਆਧਾਰ ਕਾਰਡ ਬਿਨਾਂ ਵੀ ਟਰੈਕਟਰ ਵਿਕਣ ਦੀ ਦਿੱਕਤ ਆ ਜਾਂਦੀ ਹੈ, ਅਤੇ ਤਾਂ ਕਿ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ, ਤਾਂ ਉਹਦੇ ਕਾਗਜ਼ ਪੱਤਰ ਚੰਗੀ ਤਰ੍ਹਾਂ ਚੈੱਕ ਕਰਕੇ ਐਨ ਓ ਸੀ ਵਗੈਰਾ ਹੋਰ ਸਾਰਾ ਜੋ ਵੀ ਹੁੰਦਾ ਟਰੈਕਟਰ ਖਰੀਦਿਆ ਕਰੋ। ਖੜਨੀ ਟਰੈਕਟਰ ਦੀ ਘੋੜਿਆਂ ਵਾਂਗੂ, ਚਾਰੇ ਪੈਰ ਅਡਾਈ ਖੜ੍ਹਾ ਦੇਖੋ।
ਤੇ ਬਾਕੀ ਤੁਸੀਂ ਦੇਖ ਲਿਓ ਭਾਈ, ਹਰ ਇੱਕ ਬੰਦੇ ਦਾ ਆਪਦਾ ਆਪਦਾ ਹਿਸਾਬ ਆ, ਹਨਾ। ਤੇ ਏਰੀਆ ਹੈਗਾ ਬਾਈਆਂ ਦਾ ਜਲਾਲਾਬਾਦ, ਜਲਾਲਾਬਾਦ ਏਰੀਏ 'ਚ FORD ਛੱਤੀ ਸੌ ਟਰੈਕਟਰ ਵਿਕਾਊ ਖੜ੍ਹਾ ਗਾ। ਤੇ ਨੰਬਰ ਹੈਗਾ ਵੀਰੇ ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ ਹੋਊਗਾ ਸ਼ਾਇਦ, ਦਸ ਤਰਾਨਵੇਂ, ਦਸ ਤਰਾਨਵੇਂ ਨੰਬਰ ਹੈ। ਤੇ ਜਲਾਲਾਬਾਦ ਏਰੀਆ, ਜਲਾਲਾਬਾਦ ਏਰੀਏ 'ਚ ਟਰੈਕਟਰ ਖੜ੍ਹਾ। ਤੇ ਰੇਟ ਬਾਈ ਕਹਿੰਦੇ ਫੋਨ 'ਤੇ ਕਰਾਂਗੇ, ਟਾਈਮ ਪਾਸ ਵਾਲੇ ਬਾਈ ਕਹਿੰਦੇ ਦੂਰ ਰਹਿਣ। ਰੇਟ ਬਾਈਆਂ ਦਾ ਜਿਹੜਾ ਨੰਬਰ ਆ ਉਹ 'ਤੇ ਕਰਨਗੇ, ਜੇ ਕੋਈ ਗੱਲਬਾਤ ਪੁੱਛਣੀ ਆ ਉਹ ਵੀ ਪੁੱਛ ਲਿਓ। ਜਿਹੜੇ ਵੀਰ ਫੋਰਡ ਲੈਣਾ ਚਾਹੁੰਦੇ ਨੇ ਉਹ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਸਾਰੇ ਭਰਾਵਾਂ ਦਾ।